ਤੁਹਾਨੂੰ ਗੱਲ ਦੱਸਦਾ, ਜਿਹੜਾ ਬੰਦਾ ਗੈਂਗਸਟਰ ਵੀ ਬਣਦਾ, ਲੜਾਈ ਦੇ ਰਾਹ ਪੈਂਦਾ, ਆਮ ਬੰਦਾ ਤਾਂ ਪੈ ਹੀ ਨਹੀਂ ਸਕਦਾ। ਉਹ ਆਮ ਨਾਲੋਂ ਹਟ ਕੇ ਹੁੰਦਾ, ਦਲੇਰ ਹੁੰਦਾ, ਅਣਖੀ ਵੀ ਹੁੰਦਾ। ਜਿਹੜਾ ਅਣਖੀ ਹੁੰਦਾ, ਦਲੇਰ ਹੁੰਦਾ, ਉਹਦੇ ਦਿਲ 'ਚ ਪੰਜਾਬ ਵੀ ਧੜਕਦਾ। ਪਰ ਉਹ ਮਿਸਗਾਈਡ ਹੋਏ ਬੰਦੇ ਨੇ, ਕੋਈ ਰਾਹ ਹੀ ਨਹੀਂ ਮਿਲਿਆ, ਕੋਈ ਬੰਦੇ ਹੀ ਨਹੀਂ ਮਿਲੇ ਚੰਗੇ, ਉਹੋ ਜਿਹੇ ਗਲਤ ਬੰਦਿਆਂ ਨਾਲ ਸੰਗਤ ਹੋ ਗਈ, ਉਹੋ ਜਿਹੇ ਸਿਆਸਤਦਾਨਾਂ ਨਾਲ ਸੰਗਤ ਹੋ ਗਈ, ਉਹਨਾਂ ਦੇ ਹੱਥਾਂ 'ਤੇ ਚੜ੍ਹ ਗਏ ਅਤੇ ਉਹ ਰਾਹ ਫੜ ਲਿਆ। ਇਹੀ ਬੰਦੇ ਕਦੇ ਸਹੀ ਰਾਹ ਪਏ ਹੁੰਦੇ ਜਾਂ ਸਹੀ ਬੰਦਿਆਂ ਦੇ ਹੱਥ ਲੱਗੇ ਹੁੰਦੇ, ਇਹੀ ਬੰਦੇ ਪੰਜਾਬ ਲਈ ਬਹੁਤ ਕੁਛ ਕਰਦੇ। ਬੰਦਾ ਕੋਈ ਵੀ ਮਾੜਾ ਨਹੀਂ, ਮੈਂ ਗੈਂਗਸਟਰਾਂ ਨੂੰ ਮਾੜਾ ਨਹੀਂ ਮੰਨਦਾ। ਜਿਹੜੇ ਗੈਂਗਸਟਰਾਂ ਨੇ, ਇਹ ਤਾਂ ਠੀਕ ਆ, ਜਿਹਨੇ ਤਾਂ ਊਈਂ ਕਹਿ ਤਾ ਉਹ ਤੋਂ ਫਿਰੌਤੀ ਮੰਗ ਲਈ, ਉਹ ਤੋਂ ਫਿਰੌਤੀ ਮੰਗ ਲਈ, ਉਹਦੇ ਗੋਲੀ ਮਾਰਤੀ, ਉਹ ਤਾਂ ਉਹਨਾਂ ਦੀ ਮੈਂ ਗੱਲ ਕਰਦਾ। ਜਿਹੜੇ ਬੰਦੇ ਦੁਸ਼ਮਣੀਆਂ 'ਚ ਮਰੇ ਨੇ, ਵੀ ਆਪਸ ਵਿੱਚ ਗਰੁੱਪ ਬਣ ਗਏ, ਧੜੇ ਬਣ ਗਏ, ਦੁਸ਼ਮਣੀਆਂ ਪੈ ਗਈਆਂ, ਚਾਹੇ ਕਾਲਜ ਵੇਲੇ ਦੀਆਂ ਚਾਹੇ ਉਦੋਂ ਬਾਅਦ ਦੀਆਂ, ਉਹਨਾਂ ਬੰਦਿਆਂ ਦੀ ਮੈਂ ਗੱਲ ਕਰਦਾ। ਉਹ ਬੰਦੇ ਵਾਕਈ ਮਰਦ ਸੀ।
ਕੀ ਉਹ?